ਮੋਗਾ ਪੁਲਿਸ ਵੱਲੋਂ ਸ਼ਹਿਰ ਵਿੱਚ ਲਗਾਤਾਰ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਘਟਨਾਵਾਂ ਨੂੰ ਠੱਲ੍ਹ ਪਾਉਣ ਲਈ ਪੁਲਿਸ ਥਾਣਾ ਸਿਟੀ ਵਨ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਕਾਰਵਾਈ ਕਰਦੇ ਹੋਏ ਮੋਬਾਈਲ ਚੋਰੀ ਅਤੇ ਬਾਈਕ ਚੋਰੀ ਕਰਨ ਵਾਲਿਆਂ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਦਿਓ ਜਾਣਕਾਰੀ ਜਿਹੜੀ ਅਹ, ਪੁਲਿਸ ਨੇ ਮੋਟਰਸਾਈਕਲ ਚੋਰ ਫੜੇ।
ਮਾਨਯੋਗ ਸ੍ਰੀ ਅਜੇ ਗਾਂਧੀ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਕੱਲ੍ਹ ਸਿਟੀ ਮੋਗਾ ਨੂੰ ਦੋ ਮੁਕੱਦਮਿਆਂ ਦੇ ਵਿੱਚ ਸਫਲਤਾ ਪ੍ਰਾਪਤ ਹੋਈ, ਜਿਹਦੇ ਵਿੱਚ ਇੱਕ 'ਚ ਦੋ ਦੋਸ਼ੀਆਂ ਤੋਂ ਗ੍ਰਿਫਤਾਰ ਕਰਕੇ ਤੇ ਇਹਨਾਂ ਕੋਲੋਂ ਜਿਹੜੇ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਆ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤੇ ਦੋ ਦੋਸ਼ੀ ਜੀਰੇ ਦੇ ਆ ਜਿਹੜੇ ਮੋਬਾਈਲ ਖੋਹਣ ਦੇ ਆਦੀ ਸੀਗੇ, ਉਹਨਾਂ ਨੂੰ ਵੀ ਅਹ, ਫੜ ਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਆ ਤੇ ਉਹਨਾਂ ਤੋਂ ਦੋ ਮੋਬਾਈਲ ਜਿਹੜੇ ਚੋਰੀ ਦੇ ਬਰਾਮਦ ਕੀਤੇ ਗਏ।
ਤੇ ਮੋਟਰਸਾਈਕਲ ਜਿਹੜੇ ਚੋਰ ਸੀ, ਇਹ ਕਿੱਥੋਂ ਦੇ ਰਹਿਣ ਵਾਲੇ ਹੈ ਜੀ?
ਇਹ ਕਲਾਰ ਨਗਰ ਮੋਗੇ ਦੇ ਹੀ ਆ ਤੇ ਹੈ ਤਾਂ ਇਹ ਬਾਹਰ ਦੇ ਰਹਿਣ ਵਾਲੇ, ਯੂਪੀ ਦਾ ਤੇ ਕੋਈ ਹਰਿਆਣੇ ਦਾ ਹੈਗੇ ਇਹ ਦੋਏ, ਪਰ ਹਾਲ ਇਹ ਇੱਥੇ ਹੀ ਰਹਿੰਦੇ ਸੀਗੇ। ਇਹ ਜਿਹੜੇ ਦੋਏ ਅਹ, ਦੋਸ਼ੀ ਗ੍ਰਿਫਤਾਰ।
ਇਹ ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਹੈ ਜੀ?
ਉਹ ਅਸੀਂ ਹੁਣ ਸਾਰੇ ਉਹ ਚੈੱਕ ਕਰ ਰਹੇ ਹਾਂ, ਇਹਨਾਂ ਦਾ ਸਾਬਕਾ ਰਿਕਾਰਡ ਚੈੱਕ ਕਰਕੇ ਤੇ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕਰਕੇ ਤੇ ਹੋਰ ਵੀ ਵਾਰਦਾਤਾਂ ਦਾ ਖੁਲਾਸਾ ਕੀਤਾ ਹੈ।
ਇਹ ਕਿੱਥੇ ਵੇਚਦੇ ਸੀ ਮੋਟਰਸਾਈਕਲ?
ਇਹ ਇਹ ਹੁਣ ਇਹਨਾਂ ਤੋਂ ਰਿਮਾਂਡ ਤੇ ਹੀ ਪਤਾ ਲੱਗੂਗਾ ਵੀ ਕਿਹਨੂੰ ਕਿਹਨੂੰ ਅੱਗੇ ਇਹਨਾਂ ਨੇ ਵੇਚੇ ਆ ਜਾਂ ਜਿਹੜੇ ਹੋਰ ਵੀ ਚੋਰੀ ਕੀਤੇ ਆ, ਤੇ ਉਹ ਰਿਮਾਂਡ ਦੌਰਾਨ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਊ।
ਇਹ ਕਿਹੜੇ ਕਿਹੜੇ ਇਲਾਕਿਆਂ ਨੂੰ ਨਿਸ਼ਾਨਾ ਬਣਾਉਂਦੇ ਸੀ, ਕਿੱਥੋਂ ਚੋਰੀ ਕਰਦੇ ਸੀ?
ਇਹ ਤਾਂ ਇਦਾਂ ਹੀ ਆ ਵੀ ਜਿੱਥੇ ਵੀ ਇਹਨਾਂ ਦਾ ਜਿੱਥੇ ਸੌਫਟ ਟਾਰਗੇਟ ਹੋਇਆ, ਕੋਈ ਬੰਦਾ ਖੜਾ ਕੇ ਗਾਂਹ ਚੱਲ ਗਿਆ, ਉਹ ਉਹ ਉਸ ਨੂੰ ਇਹ ਟਾਰਗੇਟ ਕਰਦੇ ਸੀਗੇ, ਪਰ ਫਿਰ ਵੀ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਤੇ ਜਿਹੜੇ ਮੋਬਾਈਲ ਚੋਰ ਫੜੇ ਅਗਰ ਉਹਨਾਂ ਨੇ ਕਿੱਥੇ ਵਾਰ
ਉਹਨਾਂ ਕੋਲ ਵੀ ਦੋ ਮੋਬਾਈਲ ਚੋਰੀ ਦੇ ਬਰਾਮਦ ਹੋਏ ਆ ਤੇ ਹੋਰ ਵੀ ਉਹਨਾਂ ਦੀ ਪੁੱਛਗਿੱਛ ਕਰਕੇ ਅਹ, ਤੇ ਉਹਨਾਂ ਤੋਂ ਜਿਹੜੇ ਹੋਰ ਵੀ ਪੜਤਾਲ ਕੀਤੀ ਜਾਊਗੀ।
ਇਹ ਜੀਰੇ ਤੋਂ ਮੋਗੇ ਆਉਂਦੇ ਸੀ ਲੁੱਟਾਂ ਖੋਹਾਂ ਕਰਨ?
ਹਾਂ, ਮੋਗੇ ਮੋਗੇ ਚ ਆਏ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।